ਦੇਖੋ, punjabi ਮਿਊਜ਼ਿਕ ਇੰਡਸਟਰੀ ਦੇ ਵਿੱਚ ਵੱਖ-ਵੱਖ ਟਾਈਮ ਤੇ ਵੱਖ-ਵੱਖ ਦੌਰ ਆਏ। ਜਿਵੇਂ ਕਦੇ ਸਿੰਗਲ ਟਰੈਕ ਰਿਲੀਜ਼ ਹੁੰਦੇ ਸੀ ਤੇ ਫਿਰ ਐਲਬਮਸ ਦਾ ਦੌਰ ਆ ਗਿਆ, ਤੇ ਇੱਕ ਟਾਈਮ ਇਦਾਂ ਦਾ ਸੀ ਜਦੋਂ ਡਿਊਟ ਗਾਣਿਆਂ ਦਾ ਟ੍ਰੈਂਡ ਸੀ, ਤੇ ਉਵੇਂ ਹੀ ਅੱਜਕੱਲ ਐਲਬਮਸ ਦਾ, EP ਦਾ ਦੌਰ ਜ਼ਿਆਦਾ ਚੱਲ ਰਿਹਾ ਤੇ ਨਵੇਂ ਤੇ ਪੁਰਾਣੇ ਸਾਰੇ ਸਿੰਗਰ ਅੱਜਕੱਲ EP ਜਾਂ ਐਲਬਮ ਰਿਲੀਜ਼ ਕਰ ਰਹੇ ਨੇ। ਇਹ ਜਿਹੜੀ ਐਲਬਮ ਤੁਸੀਂ ਸਕਰੀਨ ਤੇ ਦੇਖ ਰਹੇ ਹੋ, Sixtape album ਦਾ ਨਾਮ ਹੈ। ਇਸ ਐਲਬਮ ਦੇ ਵਿੱਚ 6 ਗੀਤ ਨੇ। ਬਾਈ ਦਾ ਨਾਮ ਹੈ ਹੀਰੋ, ਜਿਨ੍ਹਾਂ ਦੀ ਇਹ ਐਲਬਮ ਹੈ। ਤੇ ਇਸ ਐਲਬਮ ਦੇ ਵਿੱਚ ਸਿਰਫ ਇੱਕੋ ਕੈਟਾਗਰੀ ਦੇ ਗਾਣੇ ਨਹੀਂ ਪਾਏ ਗਏ। ਇਸ ਐਲਬਮ ਦੇ ਵਿੱਚ ਤੁਹਾਨੂੰ ਡਿਫਰੈਂਟ ਡਿਫਰੈਂਟ ਕੈਟਾਗਰੀ ਦੇ ਗਾਣੇ ਮਿਲਣਗੇ ਤੇ ਤੁਸੀਂ ਹਰ ਮੂਡ ਦੇ ਵਿੱਚ ਆਪਣਾ ਗਾਣਾ ਚੂਜ਼ ਕਰ ਸਕਦੇ ਹੋ
ਸਾਡਾ ਚੱਲਦਾ ਨਹੀਂ ਭੱਜਦਾ ਏ ਲੱਕ ਗੋਰੀਏ।
ਤੇ ਹਰ ਗਾਣਾ ਤੁਹਾਨੂੰ ਅਲੱਗ-ਅਲੱਗ ਫੀਲ ਦਊਗਾ।
ਅਸ ਗੱਲ ਕਿਉਂ ਨਾ ਕਰੇ, ਕਾਤੋਂ ਸੰਗ ਮਾਰਦੀ ਨੀ?
ਤੇ ਇਦਾਂ ਵੀ ਨਹੀਂ ਕਿ ਸਿਰਫ ਇਹ punjabi ਆਡੀਅੰਸ ਵਾਸਤੇ ਹੀ ਹੈ। ਇਸ ਐਲਬਮ ਦੇ ਵਿੱਚ ਪੂਰੇ ਪੈਨ ਇੰਡੀਆ ਦੇ ਲਿਰਿਕਸ ਨੇ। ਸਭ ਤੋਂ ਵਧੀਆ ਗਾਣਾ ਮੈਨੂੰ ਲੱਗਿਆ ਇਹਦੇ ਵਿੱਚ zigana, ਜਿਹੜਾ ਕਿ ਇਸ ਪੂਰੀ ਐਲਬਮ ਦੇ ਵਿੱਚੋਂ ਟੌਪ ਤੇ ਵੀ ਚੱਲ ਰਿਹਾ ਹੈ।
ਅੱਲਾ ਸ਼ੌਂਕ ਰੱਖਣ ਇਹ ਜਗਾਨੇ ਕੁੜੇ, ਦੂਜਾ ਨਹੀਂ ਪਗਾਉਣ ਦੇ ਯਾਰਾਨੇ ਕੁੜੇ।
ਤੇ ਇਸ ਤੋਂ ਇਲਾਵਾ ਜੈਸਮੀਨ ਅਖਤਰ ਨਾਲ ਵੀ ਇੱਕ ਗਾਣਾ ਆਇਆ ਜਿਹੜਾ ਉਹ ਵੀ ਬਹੁਤ ਘੈਂਟ ਗਾਣਾ ਹੈ।
ਤੇ ਕਾਟੋ ਚੋਬਰਾਂ ਦੀ ਫੁੱਲਾਂ ਉੱਤੇ ਖੇਡਦੀ।
ਨੀ ਬੰਦੇ ਇੱਕ ਦੋ ਨੇ ਜਿੰਨਾ ਕੋਲੋਂ ਜਰੀ ਨਹੀਂ ਜਾਂਦੀ।
ਹੁਣ ਜਿਹੜਾ zigana ਗਾਣਾ ਹੈ, ਉਸ ਗਾਣੇ ਦੀ ਵੀਡੀਓ ਵੀ ਬਣਾਈ ਗਈ ਹੈ ਤੇ ਉਸ ਦੀ ਵੀਡੀਓ ਤੇ ਵੀ ਬਹੁਤ ਜ਼ਿਆਦਾ ਖਰਚਾ ਕੀਤਾ ਹੈ ਤੇ ਵੀਡੀਓ ਵੀ ਬਣਾਈ ਹੈ ਦਿਲਪ੍ਰੀਤ VFX ਬਾਈ ਹੁਣਾਂ ਨੇ। ਤੇ ਇਹਨਾਂ ਦਾ ਕੰਮ ਤੁਸੀਂ ਆਲਰੇਡੀ ਜਾਣਦੇ ਹੀ ਹੋ, ਕੰਮ ਕਿੰਨਾ ਘੈਂਟ ਹੁੰਦਾ ਹੈ। ਹੁਣ ਵੀਡੀਓ ਦੇ ਵਿੱਚ ਖਰਚਾ ਹੋਣ ਦਾ ਮੇਨ ਕਾਰਨ ਹੈ ਜਿੱਦਾਂ ਦੀ ਟ੍ਰੈਂਡ ਦੀ ਅੱਜਕੱਲ ਵੀਡੀਓਜ਼ ਚੱਲ ਰਹੀਆਂ ਨੇ। ਸੋ ਇਹ ਵਾਲਾ ਜੇਕਰ ਤੁਸੀਂ ਗਾਣਾ ਸੁਣ ਰਹੇ ਹੋ ਤਾਂ ਨਾਲ ਦੀ ਨਾਲ ਵੀਡੀਓ ਵੀ ਜ਼ਰੂਰ ਦੇਖਿਓ ਤੇ ਫਿਰ ਫੀਲ ਤੁਹਾਨੂੰ ਜ਼ਿਆਦਾ ਆਊਗਾ। ਇਸ zigana ਗਾਣੇ ਦੇ ਵਿੱਚ ਬਾਈ ਦੇ ਜਿਹੜੇ ਪੂਰੇ ਦੇ ਪੂਰੇ ਲਿਰਿਕਸ ਨੇ, ਉਹ ਤਾਂ ਬਹੁਤ ਸਿੰਪਲ ਲਿਰਿਕਸ ਨੇ,
ਥਾਪੀ ਮਾਰੇ ਸ਼ੌਰ ਨਹੀਂ ਪੱਟਾਂ ਤੇ ਕੁੜੇ।
ਪਰ ਇਹਨਾਂ ਨੂੰ ਬਾਈ ਨੇ ਆਪਣੀ ਵੋਕਲ ਦੇ ਨਾਲ ਗਾਇਆ ਹੀ ਇਸ ਤਰ੍ਹਾਂ ਕਿ ਆਪਾਂ ਨੂੰ ਸੁਣ ਕੇ ਇੱਕ ਬਹੁਤ ਘੈਂਟ ਵਾਈਬ ਵੀ ਆਉਂਦੀ ਹੈ। ਅੱਜ ਕੱਲ੍ਹ ਦੇ ਗਾਣਿਆਂ ਦੇ ਵਿੱਚ ਇਦਾਂ ਦੀਆਂ ਚੀਜ਼ਾਂ ਬਹੁਤ ਘੈਂਟ ਲੱਗਦੀਆਂ ਨੇ ਕਿ ਇੱਕ ਜਗ੍ਹਾ ਤੇ ਕੰਪੋਜੀਸ਼ਨ ਕੋਈ ਹੋਰ ਚੱਲ ਰਹੀ ਹੈ, ਯਾਨੀ ਕਿ ਰੈਪ ਟਾਈਪ ਬਾਈ ਗਾ ਰਿਹਾ ਆਪਣੇ ਲਿਰਿਕਸ ਨੂੰ,
ਆਮਦਨੀ ਹੋਏ ਜਿਹੜੇ ਠੀਕ ਨਾ ਪਦਾਰਥ ਨੀ, ਕੇਸ ਬਣੂ ਵੱਡਾ ਫਿਰ ਹੋਣੀ ਨਾ ਜ਼ਮਾਨਤ ਨੀ।
ਤੇ ਦੂਜੀ ਜਗ੍ਹਾ ਤੇ ਫਿਰ ਸਿੰਗਿੰਗ ਵਾਲਾ ਪਾਰਟ ਆ ਜਾਂਦਾ ਤੇ ਬਾਈ ਦੀ ਉੱਥੇ ਕੰਪੋਜੀਸ਼ਨ ਵੀ ਚੇਂਜ ਹੋ ਜਾਂਦੀ ਹੈ। ਸੋ ਇਦਾਂ ਦੀਆਂ ਚੀਜ਼ਾਂ ਗਾਣਿਆਂ ਦੇ ਵਿੱਚ ਬਹੁਤ ਘੈਂਟ ਲੱਗਦੀਆਂ ਨੇ। ਤੇ ਫਿਰ ਜਿਹੜਾ ਹੀਰੋ ਬਾਈ ਦਾ ਜੈਸਮੀਨ ਅਖਤਰ ਨਾਲ ਗਾਣਾ ਆਇਆ, ਉਹਦੇ ਵਿੱਚ ਵੀ ਬਾਈ ਨੇ ਕਾਫੀ ਹੇਟਰਸ ਨੂੰ ਜਵਾਬ ਦਿੱਤੇ ਨੇ ਕਿ ਸਾਡੀ ਜਿਹੜੀ ਤਰੱਕੀ ਹੈ ਉਹ ਵੈਰੀਆਂ ਤੋਂ ਜਰੀ ਨਹੀਂ ਜਾਂਦੀ।
ਚੋਬਰਾਂ ਦੀ ਫੁੱਲਾਂ ਉੱਤੇ ਖੇਡਦੀ।
ਨੀ ਬੰਦੇ ਇੱਕ ਦੋ ਨੇ ਜਿੰਨਾ ਕੋਲੋਂ ਜਰੀ ਨਹੀਂ ਜਾਂਦੀ।
ਇਸ ਤੋਂ ਇਲਾਵਾ ਰੈੱਡ ਆਈਜ਼ ਗਾਣਾ ਵੀ ਬਹੁਤ ਵਧੀਆ ਫੀਲ ਦਿੰਦਾ ਹੈ ਤੇ ਉਹਦੇ ਵਿੱਚ ਇੱਕ ਸੈਡ ਤੇ ਰੋਮਾਂਟਿਕ ਟੱਚ ਵੀ ਦਿੱਤਾ ਬਾਈ ਨੇ।
ਹੋਈ ਵੀਰੇ ਮੁੰਡਾ ਤੇਰੀ ਲੋਰ ਵਿੱਚ ਨੀ, ਮੈਨੂੰ ਸੁਣਦਾ ਨੀ ਕੁਝ ਇੰਨੇ ਸ਼ੋਰ ਵਿੱਚ ਨੀ।
ਤੇ ਨਾਲ ਦੀ ਨਾਲ ਜਿਹੜਾ ਨੋ ਵਨ ਗਾਣਾ ਹੈ, ਉਹਦੇ ਵਿੱਚ ਇੱਕ ਦੇਸੀ ਟੱਚ ਦੇਣ ਦੀ ਕੋਸ਼ਿਸ਼ ਕੀਤੀ ਹੈ ਤੇ ਪਿੰਡ ਦੀਆਂ ਗੱਲਾਂ ਨੇ ਉਸ ਗਾਣੇ ਦੇ ਵਿੱਚ।
ਸੂਲ ਵਾਂਗੂ ਖੜਾ ਕੇ ਰੱਖੀ ਅੱਖ ਗੋਰੀਏ, ਰਹਿੰਦਾ ਪੌਣਾ ਪਿੰਡ ਗੱਭਰੂ ਦਾ ਪੱਖ ਗੋਰੀਏ।
ਸਿੰਗਰ ਦਾ ਨਾਮ ਹੈ ਹੀਰੋ। ਤੁਸੀਂ ਇੱਕ ਵਾਰ ਜਾ ਕੇ ਐਲਬਮ ਜ਼ਰੂਰ ਸੁਣਿਓ। ਮੈਨੂੰ ਪੱਕਾ ਯਕੀਨ ਹੈ ਕਿ ਇਸ ਐਲਬਮ ਦੇ ਵਿੱਚੋਂ ਤੁਹਾਡੇ ਕੁਝ ਨਾ ਕੁਝ ਗਾਣੇ ਤਾਂ ਜ਼ਰੂਰ ਫੇਵਰੇਟ ਬਣਨਗੇ। ਸੋ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ, ਤੁਸੀਂ ਇਹ ਐਲਬਮ ਪੂਰੀ ਦੀ ਪੂਰੀ ਜਾ ਕੇ ਸੁਣ ਸਕਦੇ ਹੋ ਬਾਈ ਦੇ ਚੈਨਲ ਤੇ। ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।